J C News ਤੋਂ ਮੈਂ ਤੁਹਾਡਾ ਆਪਣਾ ਗੋਲਡੀ ਵਤਵਾ। ਅੱਜ ਖੰਨਾ ਪੁਲਿਸ ਵੱਲੋਂ ਕੱਲ੍ਹ ਦੇ ਬਸੰਤ ਨੂੰ ਦੇਖਦੇ ਹੋਏ ਬਹੁਤ ਵੱਡੀ ਚਾਈਨਾ ਡੋਰ ਦਾ ਇੱਕ ਜ਼ਖੀਰਾ ਫੜਿਆ ਗਿਆ, ਜੋ ਕਿ ਤੁਹਾਡੇ ਸਾਹਮਣੇ ਦਿਖ ਰਿਹਾ ਕਿ ਕਿੰਨੇ ਗੱਟੂ ਚਾਈਨਾ ਡੋਰ ਦੇ ਫੜੇ ਗਏ ਨੇ।
ਜ਼ਖੀਰਾ ਚਾਈਨਾ ਡੋਰ ਦਾ ਜ਼ਖੀਰਾ।
ਅੱਛਾ, ਤਾਂ ਹੁਣ ਕੀ ਕਹਿੰਦੇ ਉਹ ਵੀਰੇ?
ਗੱਟੂ ਆ ਰਹੇ ਪਿੱਛੇ ਤੁਹਾਡੀ।
ਅੱਜ ਖੰਨਾ ਪੁਲਿਸ ਵੱਲੋਂ ਬਹੁਤ ਵੱਡੀ ਪ੍ਰਾਪਤੀ ਹੋਈ ਹੈ, ਜਿਹਦੇ ਵਿੱਚ ਚਾਰ ਮੁਜਰਮ ਫੜੇ ਗਏ ਨੇ ਤੇ ਇਹਨਾਂ ਕੋਲ ਚਾਰ ਸੌ ਅੱਸੀ ਗੱਟੂ ਬਰਾਮਦ ਹੋਏ ਨੇ।
ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਗੱਟੂ ਸੀ ਤੇ ਕਿਹਨਾਂ ਕੋਲ ਫੜੇ ਗਏ ਨੇ ਜੀ?
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਖੰਨਾ ਸ਼੍ਰੀ ਅਸ਼ਵਨੀ ਗੋਟਿਆਲ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਥਾਣਾ ਸਦਰ ਡੀਐਸਪੀ ਸਬ ਡਿਵੀਜ਼ਨ ਸ਼੍ਰੀ ਅਮਨ ਭਾਟੀ ਜੀ, ਐਸਐਸਪੀ ਸਦਰ ਸੁਖਵਿੰਦਰ ਸਿੰਘ ਜੀ, ਸਪੈਸ਼ਲ ਬ੍ਰਾਂਚ ਇੰਚਾਰਜ ਜਰਨੈਲ ਸਿੰਘ ਜੀ, ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਬਿਹਤਰੀਨ ਕੰਮ ਕਰਦੇ ਹੋਏ ਚਾਰ ਸੌ ਅਠਤਾਲੀ ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਨੇ। ਦੋ ਮੁਕੱਦਮੇ ਦਰਜ ਹੋਏ ਜੀ, ਮੁਕੱਦਮਾ ਨੰਬਰ ਬਾਰਾਂ, ਤੇਰਾਂ, relevant sections of B N S, Wild Life Protection Act ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨਸ ਦੇ ਤਹਿਤ ਅਸੀਂ ਇਹ ਮੁਕੱਦਮੇ ਦਰਜ ਕੀਤੇ। ਇਹਨਾਂ ਦੇ ਵਿੱਚ ਚਾਰ ਦੋਸ਼ੀ ਨੇ ਕੁੱਲ। ਜਿਹੜਾ ਪਹਿਲਾ ਮੁਕੱਦਮਾ ਹੈ ਜੀ, ਮੁਕੱਦਮਾ ਨੰਬਰ ਬਾਰਾਂ, ਉਹਦੇ ਵਿੱਚ ਚਾਰ ਸੌ ਗੱਟੂ ਬਰਾਮਦ ਹੋਏ ਨੇ। ਜੀਟੀ ਰੋਡ ਖੰਨਾ ਦੇ ਉੱਤੇ ਚੈਕਿੰਗ ਕਰਦਿਆਂ ਹੋਇਆਂ ਤਿੰਨ ਬੰਦੇ ਈ ਰਿਕਸ਼ਾ ਦੇ ਉੱਤੇ ਚਾਰ ਸੌ ਗੱਟੂ ਜਿਹੜੇ ਸੀ ਤਰਪਾਲ ਨਾਲ ਕਵਰ ਕਰਕੇ ਉਹ ਲੈ ਕੇ ਆ ਰਹੇ ਸੀ। ਸਾਡੀ ਟੀਮ ਨੇ ਬਿਹਤਰੀਨ ਕੰਮ ਕਰਦੇ ਹੋਏ ਇਹਨਾਂ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਕੇ ਦੌਰਾਨੇ ਚੈਕਿੰਗ ਇਹ ਪਤਾ ਲੱਗਿਆ ਕਿ ਇਹਨਾਂ ਦੇ ਕੋਲੇ ਇਹ ਜੋ ਇਲੀਗਲ ਹੈਗਾ, ਡੀਸੀ ਸਾਹਿਬ ਨੇ ਟੋਟਲ ਬੈਨ ਲਗਾਇਆ ਹੋਇਆ on use, sale of sale purchase of China ਡੋਰ, ਉਸ ਵਿੱਚ ਇਹ ਬਰਾਮਦਗੀ ਹੋਈ ਹੈਗੀ ਹੈ। ਦੂਸਰਾ ਹੈਗਾ ਜੀ ਮੁਕੱਦਮਾ ਨੰਬਰ ਤੇਰਾਂ, ਜਿਹਦੇ ਵਿੱਚ ਸਕੂਟਰੀ ਦੇ ਉੱਤੇ ਲੜਕਾ ਸੀ ਆਸ਼ੂ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ। ਉਹ ਅਠਤਾਲੀ ਗੱਟੂ ਜਿਹੜੇ ਸੀ ਉਹ ਜੋ ਕਿ ਪੈਦਲ ਖੰਨਾ ਦੇ ਵਿੱਚ ਸੇਲ ਕਰਦਾ ਸੀ ਪਤੰਗਾਂ ਵਾਲਿਆਂ ਨੂੰ, ਉਹਦੀ ਅਸੀਂ ਦੌਰਾਨੇ ਚੈਕਿੰਗ ਚੌਂਕੀ ਕੋਰਟ ਦੇ ਸਾਹਮਣੇ ਚੈਕਿੰਗ ਕਰਦਿਆਂ ਹੋਇਆ ਇਸ ਨੂੰ ਰਿਕਵਰ ਕੀਤਾ ਹੈਗਾ।
ਮੈਡਮ, ਕਿੱਥੋਂ ਆ ਰਹੇ ਸੀ ਜੇ ਡੋਰ ਜਿਹੜੀ ਹੈ, ਚਾਰ ਸੌ ਗੱਟੂ ਕਿੱਥੋਂ ਆਇਆ ਸੀ, ਕਿੱਥੇ ਇਹਨਾਂ ਨੂੰ ਸਪਲਾਈ ਕਰਨਾ ਸੀ?
ਇਹ ਇਹ ਜੀ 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 ਇਹ ਸਾਰਾ ਲੁਧਿਆਣੇ ਤੋਂ ਲੈ ਕੇ ਆਂਦਾ ਜਾ ਰਿਹਾ ਸੀ ਮਾਲ। ਦੇਖੋ, ਪਰਪਸ ਤਾਂ ਬੇਸਿਕਲੀ is easy money, ਸਸਤਾ ਸਮਾਨ ਖਰੀਦੋ, ਖੰਨੇ ਵਿੱਚ ਆ ਕੇ ਮਹਿੰਗਾ ਵੇਚੋ ਅਤੇ ਉਹਦੇ ਵਿੱਚੋਂ ਦੀ ਪੈਸੇ ਕਮਾਓ, ਠੀਕ ਹੈ। ਪਰ ਇਹ ਹਾਂਜੀ
ਮੈਂ ਮੇਨ ਟਾਰਗੇਟ ਤਾਂ ਖੰਨੇ ਦਾ ਸੀ ਕਿ ਹੋਰ ਵੀ ਕਿਸੇ ਸ਼ਹਿਰ ਦਾ ਜੱਗੇ?
ਖੰਨੇ ਦਾ ਹੀ ਸੀ ਜੀ ਮੇਨਲੀ, ਜੋ ਸਾਡੇ ਹੁਣ ਤੱਕ ਪੁੱਛਗਿੱਛ ਵਿੱਚ ਸਾਹਮਣੇ ਆਇਆ ਹੈਗਾ ਹੈ। ਜਿਹੜਾ ਆਸ਼ੂ ਸੀ, ਲੁਧਿਆਣੇ ਦਾ ਰਹਿਣ ਵਾਲਾ ਲੜਕਾ ਹੈ, ਉਹ ਇੱਥੇ ਪੈਦਲ ਚੱਲ ਕੇ ਖੰਨੇ ਦੇ ਬਾਜ਼ਾਰਾਂ ਵਿੱਚ ਹੀ ਆਮ ਲੋਕਾਂ ਨੂੰ ਵੇਚਦਾ ਸੀ।
ਮੈਡਮ, ਜਿਵੇਂ ਤੁਸੀਂ ਇਹਨਾਂ ਨੂੰ
ਤੇ ਮੈਮ, ਇਹਦੇ ਨਾਲ ਹੋਰ ਵੀ ਹੈਗੇ ਆ ਕੋਈ?
ਕੀਤੀਆਂ ਨੇ ਕਿਹੜੇ ਧਾਰਾਵਾਂ ਕਰਕੇ ਪਰਚਾ ਦਰਜ ਕੀਤਾ?
ਫੜਿਆ ਹੈ, ਜਿਵੇਂ ਇਹਨਾਂ ਨੂੰ ਫੜਿਆ ਹੈ, ਜਿੱਥੋਂ ਮਾਲ ਆਇਆ ਹੈ, ਜਿੱਥੋਂ ਮਾਲ ਆਇਆ ਉੱਥੇ ਇਨਕੁਆਇਰੀ ਵੀ ਹੋਊਗੀ ਤੇ ਜਿਨ੍ਹਾਂ ਨੂੰ ਅੱਗੇ ਦਿੱਤਾ ਜਾ ਰਿਹਾ ਸਮਾਨ ਉੱਥੇ ਵੀ ਕੋਈ ਉਹਨਾਂ ਉੱਪਰ ਜਿਹੜੀ।
ਬਿਲਕੁਲ ਬਿਲਕੁਲ ਜੀ, ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ, ਅੱਗੇ ਕਿਹਨੂੰ ਵੇਚਣ ਜਾ ਰਿਹਾ ਸੀ, ਕੀ ਉਹ ਅੱਗੇ ਵੀ ਸੇਲ ਕਰਦੇ ਨੇ ਜਾਂ ਉਹ ਪਰਸਨਲੀ ਕੰਜ਼ਿਊਮ ਕਰਦੇ ਨੇ, ਤੇ ਪਿੱਛੋਂ ਜਿੱਥੋਂ ਲੈ ਕੇ ਆਂਦਾ ਸੀ ਉਹ ਕਿੱਥੇ ਕਿੱਥੇ ਹੋਰ ਸਪਲਾਈ ਕਰ ਰਹੇ ਨੇ, ਅਸੀਂ ਉਹ ਐਂਗਲਸ ਦੇ ਉੱਤੇ ਕੰਮ ਕਰ ਰਹੀ ਹੈ ਸਾਡੀ ਲੋਕਲ ਪੁਲਿਸ।
ਮੈਮ, ਕਿਹੜੇ ਧਾਰਾਵਾਂ ਲਾ ਕੇ ਮੈਮ ਤੇ ਪਰਚਾ ਦਰਜ ਕੀਤਾ?
ਇਹਦੇ ਉੱਤੇ ਜੀ ਦੋ ਸੌ ਤੇਈ, ਇੱਕ ਸੌ ਪੱਚੀ, ਇੱਕ ਸੌ ਦਸ ਬੀਐਨਐਸ, ਇਕਵੰਜਾ ਤੇ ਉਨੱਤੀ wild life protection act, ਪੰਦਰਾਂ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਤਹਿਤ ਮੁਕੱਦਮੇ ਦਰਜ ਹੋਏ।
ਮੈਮ, ਜਿਹੜੇ ਇੱਥੇ ਖੰਨੇ ਦੇ ਵਿੱਚ ਹੋ ਜੇ ਦੁਕਾਨਦਾਰਾਂ ਤੇ ਜਦੋਂ ਸੇਲ ਕਰਨ ਜਾਓ, ਉਹਨਾਂ ਤੋਂ ਵੀ ਕਰੂੰਗੇ ਕਾਰਵਾਈ ਕੋਈ?
ਦੇਖੋ, ਸਾਡੀ ਟੀਮ ਨੇ ਤੁਹਾਡੀ ਦੇਖੋ ਬਰਾਮਦਗੀ ਬਹੁਤ ਕੁਝ ਬੋਲਦੀ ਹੈ। ਸਾਡੀ ਟੀਮ ਨੇ ਬਹੁਤ ਬਿਹਤਰੀਨ ਕੰਮ ਕੀਤਾ ਹੈ ਇਨ ਦ ਪਾਸਟ ਆਲਸੋ। ਅਸੀਂ ਲਗਾਤਾਰ ਜਿੰਨੀਆਂ ਕਾਈਟ ਸੈਲਿੰਗ ਸ਼ਾਪਸ ਹੈਗੀਆਂ ਨੇ ਸਾਡੀਆਂ ਸਾਰੀਆਂ ਪੁਲਿਸ ਦੀਆਂ, ਲੋਕਲ ਪੁਲਿਸ ਜਿਹੜੀ ਹੈਗੀ ਆ ਉਹ ਵਿਜ਼ਿਟ ਕਰਦੀ ਰਹੀ ਹੈ, ਰੈਂਡਮਲੀ ਚੈੱਕ ਕਰਦੀ ਰਹੀ ਹੈ। ਅਸੀਂ ਪਬਲਿਕ ਐਡਰੈਸ ਸਿਸਟਮ ਰਾਹੀਂ ਵੀ ਲੋਕਾਂ ਨੂੰ ਮੁਨਿਆਦੀ ਕਰਾਉਂਦੇ ਰਹੇ ਹਾਂ ਕਿ ਇਸ ਨੂੰ ਬੈਨ ਕੀਤਾ ਹੋਇਆ ਹੈ, ਸੋ ਇਸ ਲਈ sale purchase should not be encouraged in any way.
ਤੇ ਮੈਮ, ਜਿਵੇਂ ਕੱਲ ਬਸੰਤ ਪੰਚਮੀ ਦਾ ਤਿਉਹਾਰ ਹੈਗਾ, ਕੱਲ ਦੇ ਉੱਪਰ ਕੀ ਪੁਲਿਸ ਕਰਦੀ ਜੀ ਨਾਲ?
ਅਸੀਂ ਪੂਰੇ ਐਕਟਿਵ ਹੈਗੇ ਹਾਂ ਜੀ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਨਾ ਹੀ ਅਸੀਂ ਖਰੀਦਣ ਵੇਚਣ ਵਾਲੇ ਨੂੰ ਬਖਸ਼ਣਾ ਹੈਗਾ। ਮਾਨਯੋਗ ਐਸਐਸਪੀ ਸਾਹਿਬ ਦੀਆਂ ਬਹੁਤ ਕਲੀਅਰ ਡਾਇਰੈਕਸ਼ਨਸ ਹੈਗੀਆਂ ਨੇ ਕਿ ਅਸੀਂ ਬਖਸ਼ਾਂਗੇ ਨਹੀਂ ਜੀ।
ਮੈਡਮ, ਕੋਈ ਫੋਨ ਨੰਬਰ ਐਸਾ ਜਿਹਦੇ ਉੱਪਰ ਜੇ ਕੋਈ ਮਤਲਬ ਡੋਰ ਪਤੰਗ ਉਡਾ ਰਿਹਾ ਹੈ ਚੈਨ ਡੋਰ ਨਾਲ, ਕੋਈ ਤੁਹਾਨੂੰ ਮਤਲਬ ਕਨੈਕਟ ਕਰਨਾ ਚਾਹੁੰਦਾ ਹੋਵੇ, ਕੋਈ ਐਸਾ ਨੰਬਰ?
ਜੀ ਬਿਲਕੁਲ, ਸਾਡੀ ਲੋਕਲ ਪੁਲਿਸ ਹਰ ਵਕਤ ਮੁਸਤੈਦ ਹੈਗੀ ਹੈ ਜੀ। ਤੁਸੀਂ ਥਾਣਾ ਸਦਰ ਦੀ ਨੰਬਰ ਦੇ ਉੱਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ, ਸਪੈਸ਼ਲ ਬ੍ਰਾਂਚ ਨੂੰ ਇਨਫੋਰਮ ਕਰ ਸਕਦੇ ਹੋ। ਅਸੀਂ ਇਮੀਡੀਏਟਲੀ ਅਰੈਸਟ ਪਾਵਾਂਗੇ, ਰੇਡ ਕਰਾਂਗੇ, ਚੈੱਕ ਕਰਾਂਗੇ।
ਮੈਂ ਕੀ?